23 ਕਿਲੋ ਚਵਾ ਕੇ ਦੇਵਾਂਗੇ। ਆਪਣੇ ਨਾਲ ਕੋਈ ਬੰਦਾ ਸਾਈ ਬਿਆਨਾ ਪੱਕਾ ਕਰ ਲਵੇ, ਆਪਾਂ ਨੂੰ 20,000 ਰੁਪਿਆ ਬਿਆਨਾ ਦੇ ਦੇਵੇ, ਆਪਾਂ ਬਈ 28 ਤੋਂ 29 ਲੀਟਰ ਦੁੱਧ ਆਪਣੇ ਘਰੋਂ ਚਵਾ ਕੇ ਦੇ ਦਾਂਗੇ ਅੱਜ ਤੋਂ 10 ਦਿਨ।
23 ਲੀਟਰ ਬੋਲਾ ਤੇ ਕਿੰਨੇ ਦੀ ਦੇਣੀ ਆ ਆਪਾਂ ਜੀ? ਕੋਈ ਵੀ ਸੱਜਣ ਪੱਕੀ ਸਾਈ ਪਾ ਲਓ, ਆਪਦੀ ਦੋ ਡੰਗ ਚੋ ਕੇ ਦੁੱਧ ਫਟਾ ਕੇ ਆਪਦਾ ਲੈ ਕੇ ਜਾਓ ਕਿ ਨਹੀਂ?
ਵਿਚਾਰੀ ਥੱਲੇ 12 ਕਿਲੋ ਦੁੱਧ ਆ, 26,000 ਚ ਤੁਸੀਂ ਮਹੀਨੇ ਚ ਦੁੱਧ ਪੀ ਲੈਣਾ। ਇਸ ਤੋਂ ਬਾਅਦ 'ਚ ਤੁਸੀਂ ਭਾਵੇਂ ਕਿਹਨੂੰ ਦੱਸ ਕਹਿ ਕੇ ਵੀ 30 ਕਿਲੋ ਦੁੱਧ ਦੇਊਗੀ ਬਈ ਐਤਕੀ।
ਠੀਕ ਆ ਬਾਈ।
ਇਹ ਦੋਵਾਂ ਦਿਨਾਂ ਦੀ ਸੂਈ ਆ, ਅੱਜ ਥੱਲੇ 22 23 ਲੀਟਰ ਦੁੱਧ ਜਿਹੜਾ ਕੰਡੇ ਤੇ ਚੜਾਉਣ ਵਾਲੀ ਬੌਲੀ ਤਿਆਰ ਆ, ਜਿਹੜੀ ਆਪਾਂ ਪਾੜ ਕੇ ਖਾ ਲੈਣੀ ਆ ਬਈ ਆਪਾਂ, ਹਨਾ।
ਠੀਕ ਆ ਬਾਈ।
ਹਾਂ।
12 ਕਿਲੋ ਦੁੱਧ ਤੇ ਲੱਖੇ ਇਹ ਕਿੰਨੇ ਦੀ ਦੇਣੀ ਆ ਬਾਈ ਤੂੰ?
ਇਹ ਹਜ਼ਰ ਅੱਜ 26,000 ਰੁਪਏ ਦੀ ਦੇਣੀ ਆ ਬਈ।
26।
ਆਪਾਂ ਨੂੰ 20,000 ਰੁਪਏ ਬਿਆਨਾ ਦਿਓ ਬਈ, ਆਪਾਂ 28 ਤੋਂ 29 ਕਿਲੋ ਦੁੱਧ ਆਪਣੇ ਘਰੋਂ ਅੱਜ ਤੋਂ 10 ਦਿਨਾਂ ਨੂੰ ਚੋ ਕੇ ਲੈ ਜਾਓ ਬਈ।
ਬਸ ਠੀਕ ਆ ਨਾ।
ਬਈ ਚਵਾਈ ਬਹੁਤ ਵਧੀਆ ਬਈ, ਚਾਰਾਂ ਥਾਂ ਕੋਈ ਪਾਸਾ ਨਹੀਂ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਬਈ।
ਆਹ ਤੁਹਾਨੂੰ ਮੈਂ ਦਿਖਾਉਣਾ ਹੈ। ਹਲੇ ਥੋੜਾ ਜਿਹਾ ਮੈਂ ਉਧਰ ਟੇਢੀ ਖੜੀ ਕਰਕੇ।
ਕੋਈ 20 ਨਹੀਂ, 21 ਨਹੀਂ ਬਈ, 22 ਕਿਲੋ ਬੋਲਾ, ਦੋਵਾਂ ਦਿਨਾਂ ਦੀ ਸੂਈ ਆ, ਗਾਰੰਟੀ ਵਾਲਾ ਸੂਆ, ਫਰੀ ਨਾਲ ਬੋਲਾ ਹੋਆ ਨਹੀਂ, ਦੁੱਧ ਬਣਿਆ ਪਿਆ ਹੋਊਗਾ।
ਬੋਲਾ ਵੀ ਆਦਾ ਪਾੜ ਕੇ ਦੇ ਅਗਲਾ ਦੇਖ ਲਿਆ ਨਾ।
ਬੋਲਾ ਪਾੜ ਕੇ ਦੇਵਾਂਗੇ 22 ਕਿਲੋ ਦਾ ਵੀ, ਜੇ 21.5 ਕਿਲੋ ਹੋਇਆ ਗਾਂ ਫਰੀ ਜਮਾਂ ਬਈ।
22 ਕਿਲੋ ਬੋਲਾ ਤੇ ਦੇਣੀ ਆ। ਸਵਾਗਤ ਕਰਦੇ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਵੀਰੇ ਲੱਖੇ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਕੋਟ ਕਰੋੜ ਖੁਰਦ, ਤਹਿਸੀਲ ਤਲਵੰਡੀ ਭਾਈ ਤੇ ਜ਼ਿਲ੍ਹਾ ਫਿਰੋਜ਼ਪੁਰ। ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਜਿਹੜੇ ਤੁਹਾਨੂੰ ਦੋ ਨਗ ਕਵਰ ਕਰਕੇ ਦਿਖਾਵਾਂਗੇ। ਇੱਕ ਤਾਂ ਬਹੁਤ ਜ਼ਿਆਦਾ ਸੋਹਣੀ ਸੁਨੱਖੀ ਜਿਹੜੀ ਤਾਜ਼ੀ ਸੂਈ ਵੀ ਆ, ਚੰਗੇ ਥਣ ਭਾਂਡੇ ਵਾਲੀ ਆ, ਚੰਗੇ ਦੁੱਧ ਰਿਕਾਰਡ ਵਾਲੀ ਆ, ਉਹ ਗਾਂ ਕਵਰ ਕਰਕੇ ਦਿਖਾਵਾਂਗੇ। ਇੱਕ ਬਾਈ ਕੋਲੇ ਤੋਕੜ ਆ ਨਿੱਕੇ ਜਿਹੇ ਭਾਅ ਵਾਲੀ, ਕਿਉਂਕਿ ਬਹੁਤ ਸਾਰੇ ਸੱਜਣ ਇਹ ਵੀ ਹੁੰਦੇ ਵੀ ਜਿਨ੍ਹਾਂ ਨੇ ਘੱਟ ਪੈਸੇ ਲਾਉਣੇ ਹੁੰਦੇ ਆ, ਉਹਨਾਂ ਨੂੰ ਤੋਕੜ ਖਰੀਦ ਸਕਦੇ ਆ। ਹਾਂ, ਜੇ ਕੋਈ ਬੰਦਾ ਸੋਹਣੇ ਪੈਸੇ ਲਾ ਸਕਦਾ ਹੈ, ਘਰੇ ਦੁੱਧ ਦਾ ਕੰਮ ਕਰਨਾ ਚਾਹੁੰਦਾ ਹੈ, ਉਹ ਆ ਵੀਡੀਓ ਦੇਖ ਲਓ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਸਾਰੇ ਦਰਸ਼ਕਾਂ ਨੂੰ ਇੱਕ ਬੇਨਤੀ ਆ, ਕੋਈ ਵੀ ਜਾਨਵਰ ਖਰੀਦਣਾ, ਦੋਨੇ ਸੂਏ ਸਵਾਏ ਨਗ ਆ, ਆਪਦੀ ਚੋ ਕੇ ਤਸੱਲੀ ਕਰਕੇ ਖਰੀਦਣਾ ਹੈ, ਕਿਉਂਕਿ ਬਾਅਦ ਚ ਤੁਸੀਂ ਕਿਸੇ ਨੂੰ ਕਹੋਗੇ ਉਹਨਾਂ ਦਾ ਉਹ ਚ ਕੱਢਣ ਪਾਉਣ ਨੂੰ ਕੁਝ ਨਹੀਂ ਰਹਿੰਦਾ। ਤੇ ਲੱਖੇ ਬਾਈ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਬਹੁਤ ਬਹੁਤ ਸਾਥ ਬਾਈ ਤੁਹਾਡਾ।
ਤੇ ਲੱਖੇ, ਅੱਜ ਆਪਣੇ ਕੋਲੇ ਟੋਟਲ ਨਗ ਹੈਗੇ ਦੋ ਬਾਈ।
ਦੋ ਨਗ, ਹਾਂਜੀ।
ਲੱਖੇ ਬਾਈ, ਸਭ ਤੋਂ ਪਹਿਲਾਂ ਜਿਹੜੀ ਕਰਮ ਵਾਲੀ ਹੈ ਨਾ, ਤਾਜੀ ਸੂਈ ਆ, ਇਹਦੇ ਬਾਰੇ ਦੱਸ ਦੇ ਬਾਈ, ਬੱਚਾ ਕੀ ਦੇਗੀ, ਕਿੰਨੇ ਕੁ ਦੁੱਧ ਵਾਲੀ ਦੱਸਿਆ ਅਗਲੇ ਨੇ, ਕਿੰਨਵਾਂ ਸੂਆ ਏ, ਕੀ ਸਾਰਾ ਹਿਸਾਬ ਕਿਤਾਬ ਇਹਦਾ?
ਹਾਂਜੀ। ਇਹ ਨਾ ਦੂਜਾ ਸੂਆ ਬਈ ਸੂਈ ਆ ਵੱਛੀ।
ਜੀ ਬਾਈ।
ਅਗਲੇ ਨੇ ਆਪਾਂ ਨੂੰ 30 ਕਿਲੋ ਦੁੱਧ ਕਹਿ ਕੇ ਦਿੱਤਾ ਵੀ 30 ਕਿਲੋ ਦੁੱਧ ਦੇਊਗੀ ਬਈ ਐਤਕੀ।
ਠੀਕ ਆ ਬਾਈ।
ਇਹ ਦੋਵਾਂ ਦਿਨਾਂ ਦੀ ਸੂਈ ਆ, ਅੱਜ ਥੱਲੇ 22 23 ਲੀਟਰ ਦੁੱਧ ਜਿਹੜਾ ਕੰਡੇ ਤੇ ਚੜਾਉਣ ਵਾਲੀ ਬੌਲੀ ਤਿਆਰ ਆ, ਜਿਹੜੀ ਆਪਾਂ ਪਾੜ ਕੇ ਖਾ ਲੈਣੀ ਆ ਬਈ ਆਪਾਂ, ਹਨਾ।
ਠੀਕ ਆ ਬਾਈ।
ਹਾਂ ਬਈ।
ਤੇ ਲੱਖੇ, ਬੱਚਾ ਕੀ ਦੇਗੀ ਬਾਈ?
ਵੱਛਾ ਬਈ, ਬੱਚਾ।
ਬੱਚਾ ਇਹਦੇ ਮਗਰ ਵੱਛਾ। ਲੱਖੇ, ਬੱਚਾ ਇਹਨੇ ਬਹੁਤ ਸੋਹਣਾ ਦਿੱਤਾ ਹਨਾ।
ਹਾਂਜੀ,
ਕੋਈ ਸੱਜਣਾ ਗਾਂ ਵਾਲੀ ਵਾਰੀ ਕੋਈ ਟੀਕਾ ਟੂਕਾ ਭਰਾ ਲੇ, ਉਹਦੀ ਜਾਤ ਬਰੀਡ ਚੰਗੀ ਕਰਕੇ ਇਹਨੇ ਇੰਨਾ ਸੋਹਣਾ ਬੱਚਾ ਦਿੱਤਾ ਕਿ ਨਹੀਂ?
ਹਾਂਜੀ ਬਈ।
ਤੇ ਲੱਖੇ ਕਰੀ ਤੋਰੀਏ ਪਹਿਲਾਂ ਇਹਨੂੰ ਆਪਾਂ ਬਾਈ। ਦੁੱਧ ਬਾਈ ਕਹਿੰਦਾ ਵੀ 21, 22, 23 ਕਿਲੋ ਬੋਲਾ ਹੈ। ਚਲੋ ਬੋਲੇ ਦਾ ਕਈ ਵਾਰੀ ਹੋ ਜਾਂਦਾ ਅੰਦਾਜ਼ਾ ਹੁੰਦਾ ਹਨਾ, ਤੇ ਆਪਦਾ ਬੰਦਾ ਚੋ ਕੇ ਲੱਖੇ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ ਬਾਈ ਕਿ ਨਹੀਂ?
ਤਸੱਲੀ ਕਰਾ ਕੇ ਚਵਾ ਕੇ ਇੱਕ ਡੰਗ ਦੋ ਡੰਗ ਅਗਲਾ ਚੋ ਕੇ ਲੈ ਕੇ ਜਾਵੇ ਬਈ।
ਤੇ ਉਹ ਵੀ ਬਾਈ ਕਹਿੰਦਾ ਭਾਵੇਂ ਦੀ ਪਾੜ ਕੇ ਦੇਖ ਲਿਓ ਕਿ ਨਹੀਂ, ਪਟੂਗਾ ਕੋਈ ਇਹ ਨਹੀਂਗਾ। ਤੇ ਬਾਕੀ ਆਹ ਦੇਖੋ ਤੁਸੀਂ ਥਣ ਭਾਂਡਾ ਦੇਖੋ ਕਰਮ ਵਾਲੀ ਦਾ। ਇਹ ਲੱਖੇ ਉਹ ਚਵਾਈ ਚੁਵਾਈ ਵੱਲੋਂ ਕਿਵੇਂ ਆ ਬਾਈ?
ਇੱਕ ਨੰਬਰ ਬਈ, ਚਵਾਈ ਬਹੁਤ ਵਧੀਆ ਬਈ, ਚਾਰਾਂ ਥਾਂ ਕੋਈ ਪਾਸਾ ਨਹੀਂ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਬਈ।
ਆਹ ਤੁਹਾਨੂੰ ਮੈਂ ਦਿਖਾਉਣਾ ਹੈ। ਹਲੇ ਥੋੜਾ ਜਿਹਾ ਮੈਂ ਉਧਰ ਟੇਢੀ ਖੜੀ ਕਰਕੇ ਨਹੀਂ ਦੱਸਦੀ ਬਾਈ, ਥਣ ਭਾਂਡਾ ਬਹੁਤ ਜ਼ਿਆਦਾ ਨਜਾਇਜ਼ ਹੀ ਚੰਗਾ ਲੱਖੇ ਕਿ ਨਹੀਂ?
ਹਾਂਜੀ ਬਈ।
ਤੇ
ਬਾਕੀ ਗਾਂ ਨੂੰ ਤੱਕ ਥੋੜੀ ਵੱਧ ਆ ਬਈ ਦੇ ਲੇਵੇ ਦੀ।
ਬਿਲਕੁਲ ਹਨਾ। ਲੱਖੇ, 20 ਤੋਂ ਉੱਪਰ ਬੌਲਾ ਮੰਨ ਕੇ ਹਨਾ, ਕੀ ਭਾਅ 'ਚ ਦੇਣੀ ਅੱਜ ਆਪਾਂ ਇਹ ਬਾਈ?
ਹਰਿੰਦਰ ਬਾਈ, 22 ਕਿਲੋ ਕੰਡੇ ਤੇ ਚੜਾ ਕੇ ਬੋਲਾ ਦੇਵਾਂਗੇ, ਕੋਈ 20 ਨਹੀਂ 21 ਨਹੀਂ ਬਾਈ, 22 ਕਿਲੋ ਬੋਲਾ, ਦੋਵਾਂ ਦਿਨਾਂ ਦੀ ਸੂਈ ਆ, ਗਾਰੰਟੀ ਵਾਲਾ ਸੂਆ, ਸਰੀਰ ਵਾਲਾ ਬੋਲਾ ਹੋਆ ਨਹੀਂ, ਦੁੱਧ ਬਣਿਆ ਪਿਆ ਹੋਊਗਾ, ਠੀਕ ਆ।
ਬੌਲਾ ਵੀ ਆਦਾ ਪਾੜ ਕੇ ਦੇ ਅਗਲਾ ਦੇਖ ਲਿਆ ਨਾ,
ਬੋਲਾ ਪਾੜ ਕੇ ਦੇਵਾਂਗੇ 22 ਕਿਲੋ ਦਾ ਵੀ, 21.5 ਕਿਲੋ ਹੋਇਆ ਗਾਂ ਫਰੀ ਜਮਾਂ ਬਾਈ।
22 ਕਿਲੋ ਬੌਲਾ ਤੇ ਦੇਣੀ ਅੱਜ ਕਿੰਨੇ ਦੀ ਬਾਈ ਇਹ?
ਹਾਂ, ਦੇਣੀ 72,000 ਤੇ 100 ਕਿਲੋਮੀਟਰ ਪਹੁੰਚ ਕਰਨੀ। ਪਹਿਲਾਂ ਅਗਲਾ ਆਵੇ, ਦੋ ਟਾਈਮ ਤਸੱਲੀ ਕਰਕੇ ਚੋ ਕੇ ਫੇਰ ਆਪਣੇ ਨਾਲ ਸੌਦਾ ਕਰੇ ਹਨਾ।
ਬਿਲਕੁਲ ਬਾਈ ਹਨਾ,
ਕੋਈ ਸੌਦਾ ਨਾ ਹੋਇਆ ਹੀ ਦੱਸਿਆ ਵੀ 72,000 ਤੇ ਬਈ 100 ਕਿਲੋਮੀਟਰ ਪਹੁੰਚ ਗਈ, ਅਗਲਾ ਦੀ ਤਸੱਲੀ ਕਰ ਲਵੇ ਬਈ, ਪਹੁੰਚ ਕਰ ਦਾਂਗੇ 72,000।
ਬਿਲਕੁਲ ਬਾਈ। ਆਪਦੀ ਸਾਈ ਪਾ ਲਓ ਪੱਕੀ ਤੁਸੀਂ, ਆਪਦੀ ਇੱਕ ਡੰਗ ਦੋ ਡੰਗ ਪੂਰੀ ਤਸੱਲੀ ਕਰੋ ਤੁਸੀਂ।
ਹਾਂਜੀ
ਦੇਖੋ ਤੁਸੀਂ ਜਗਾੜ ਜਗੂੜ ਦੇਖੋ ਕਰਮ ਵਾਲੀ ਨੂੰ ਕਿੰਨਾ ਸੋਹਣਾ ਲੱਗਾ ਕਿ ਨਹੀਂ?
ਹਾਂਜੀ, ਅੱਜ ਤੋਂ ਧੁੰਨੀ ਤੋਂ ਸ਼ੁਰੂ ਹੋ ਜਾਂਦਾ ਲੇਵਾ ਬਈ, ਦੇਖ ਲੈ ਕਿੱਥੋਂ ਆਉਂਦਾ ਹਨਾ।
ਹਾਂ ਬਿਲਕੁਲ ਹਨਾ ਬਾਈ,
ਇਹਨੇ ਬਾਲਾ ਨਹੀਂ ਤਾਂ ਬਈ 27 28 ਲੀਟਰ ਦਾ ਦੁੱਧ ਦੇਈ ਜਾਣਾ। ਮੌਸਮ ਸੋਹਣਾ ਤੇ ਗਰਮੀ ਅੰਦਰ ਮੰਨਣੀ ਨਹੀਂ ਜਿਹੜੀ ਆ ਇਹ ਬਰੀਡ ਹੀ ਆ ਜਾਂਦੀ ਨਾ ਜੇ ਕਾਲੀਆਂ ਗਾਵਾਂ, ਗਰਮੀ ਵੀ ਨਹੀਂ ਬਾਹਲੀ ਮੰਨਦਾ ਨਾ ਇਹਨਾਂ ਠੰਡ ਦਾ ਚੱਕਰ ਨਾ ਗਰਮੀ ਦਾ ਚੱਕਰ।
ਬਿਲਕੁਲ ਹਨਾ ਬਾਈ, ਬਿਲਕੁਲ ਬਾਈ ਹਨਾ। ਬਾਕੀ ਸੋਹਣੀ ਸੁਨੱਖੀ ਆ, ਵਜਨ ਵਜਨ ਹੈਗਾ ਕਰਮ ਵਾਲੀ ਚ ਕਿ ਨਹੀਂ ਲੱਖੇ? ਉਸ ਤੋਂ ਬਾਅਦ ਬਾਈ ਦੂਸਰੇ ਨੰਬਰ ਵਾਲੀ ਬਾਰੇ ਦੱਸ ਦੀ ਬਾਈ, ਇਹਦੀ ਕਰਮ ਵਾਲੀ ਦੀ ਕੀ ਡਿਟੇਲ ਆ ਲੱਖੇ?
ਇਹ ਅੰਦਰ ਤੋਕੜੀ ਆ, ਤੀਜਾ ਸੂਆ ਹੋਊ ਬਈ। ਅਗਲਾ ਬਾਕੀ ਸਾਂਝਣ ਵਾਲੇ ਦੇ ਥੱਲੇ ਜਿਹੜਾ ਚੋਣ ਵਾਲਾ ਬਈ 12 ਕਿਲੋ ਦੁੱਧ ਵਾਲਾ 11 ਮੰਨ ਕੇ ਲੈ ਲਵੇ।
ਠੀਕ ਆ ਬਾਈ, 12 ਕਿਲੋ ਜਿਹੜਾ ਦੁੱਧ ਬੰਦਾ ਕੋਈ ਵੀ ਬੰਦਾ ਚੋਈ ਚੱਲੇ ਹਨਾ,
ਦੋ ਟਾਈਮ ਚਾਰ ਟਾਈਮ ਜਿੰਨੇ ਡੰਗ ਮਰਜ਼ੀ ਚੋ ਲਵੇ ਬਈ।
12 ਕਿਲੋ ਦੁੱਧ ਤੇ ਲੱਖੇ ਇਹ ਕਿੰਨੇ ਦੀ ਦੇਣੀ ਹੈ ਬਾਈ ਤੂੰ?
ਇਹ ਅੰਦਰ ਅੱਜ 26,000 ਰੁਪਏ ਦੇਣੀ ਆ ਬਈ।
26,000 ਦੀ ਦੇਣੀ ਹੈ ਬਾਈ ਅੱਜ ਹਨਾ।
ਹਾਂਜੀ, ਬਾਕੀ ਇਹ ਅੰਦਰ ਟੀਕਾ ਭਰਾਦਾ ਆਪਾਂ ਕੱਲ ਫੀਟ ਜੀ।
ਓਕੇ
ਹਾਂ ਬਈ, ਟੀਕਾ ਭਰਾਦਾ, ਅਗਲਾ ਆਪਦੀ ਸਾਂਭ ਲਵੇ ਜਾ ਕੇ ਬਈ।
ਓਕੇ ਓਕੇ ਹਨਾ ਬਾਈ। ਤੇ ਬਾਕੀ ਗਾਂ ਵੱਡੀ ਵੱਡੀ ਬਹੁਤ ਜ਼ਿਆਦਾ ਹਨਾ। ਉਹ ਚੋਣ ਚੂਣ ਵੱਲੋਂ ਬਾਈ ਕਿਵੇਂ ਆ?
ਹਾਂਜੀ, ਜਮਾਂ ਇੱਕ ਨੰਬਰ ਆ ਬਈ, ਕੋਈ ਭੂਰ ਛਿੱਟਾ ਹੋਵੇ, ਕੋਈ ਥਣ ਵੱਧ ਘੱਟ ਹੋਵੇ, ਸਾਰੀਆਂ ਚੀਜ਼ਾਂ ਦੀ ਫੁੱਲ ਗਾਰੰਟੀ ਆ ਬਈ।
ਠੀਕ ਆ ਹਨਾ ਬਾਈ। ਬਾਕੀ ਵਜਨ ਵਜਨ ਹੈਗਾ ਲੱਖੇ, ਕਿਤੇ ਮੈਂ ਕਹਿੰਦਾ ਵੀ ਥੋੜਾ ਜਿਹਾ ਕੋਈ ਬੰਦਾ ਗੌਰ ਵਾਲਾ ਲੈ ਜੇ ਹਨਾ, ਜਿਹਨੇ ਵੱਛੀ ਰੱਖਣੀ ਆ ਉਹ ਇਹਨੂੰ ਲੈ ਲਵੇ, ਨਾਲ ਤਾਂ ਦੁੱਧ ਦੇਈ ਜਾਊਗੀ ਕਿ ਨਹੀਂ, ਗੱਭਣ ਤੋਕੜ ਕਰਾ ਲੇ।
ਹਾਂਜੀ
ਮੈਂ ਕਹਿੰਦਾ ਵੀ ਨਿਰੇ ਰੁਪਈਆਂ ਦੀ ਗਾਂ ਜਦੋਂ ਪੂਰੇ ਆਪਦੇ ਟਾਈਮ ਤੇ ਆਊਗੀ ਬਾਈ ਕਿ ਨਹੀਂ?
ਹਾਂਜੀ
ਤੇ ਲੱਖੇ ਆਪਾਂ ਕਰਾ ਦਈਏ ਚਵਾਈ ਬਾਈ ਹਨਾ।
ਹਾਂਜੀ, ਉਹਦੀ ਕਰਾ ਦੇ ਚਵਾਈ
ਲੱਖੇ ਊਂ ਵੀ ਬਾਈ ਸੂਆ ਸਾ ਨਹੀਂ ਮੰਨਿਆ, ਗਾਂ ਐਟੰਗੂ ਪਈ ਆ ਕਿ ਨਹੀਂ?
ਪੂਰੀ ਯਾਰ, ਖਾਂਦੀ ਪੀਂਦੀ ਫੁੱਲ ਆਏ ਨੇ, ਕਈ ਆ ਸੂਕੇ ਹਟ ਜਾਂਦੇ ਖਾਣੋਂ ਪੀਣੋਂ ਇਸ ਅੰਦਰ ਜਿਹੜਾ ਮਰਜ਼ੀ ਛੱਟੀ ਆ ਵੀ ਲੱਕੜਾਂ ਚੱਬਦੀ ਆ।
ਹਾਂ
ਇਹ ਫੀਡ ਦੀ ਇਹਨੂੰ ਬੁੱਕ ਵੀ ਪਾਈ ਜਿਹੜਾ ਕਾਰਗਲ ਜਿੱਦੋਂ ਸ਼ੁਰੂ ਹੋ ਗਈ ਨੇ ਬਈ, ਉਦੋਂ ਹੀ 30 ਕਿਲੋ ਦੁੱਧ ਨੇ ਵੱਜਣਾ ਜਾ ਕੇ।
ਠੀਕ ਆ ਬਾਈ,
ਬਾਕੀ ਅੰਦਰ ਇਹ ਵੀ ਗੱਲ ਆਪਣੇ ਕੋਈ ਪੱਕਾ ਬੰਦਾ ਸਿਆਈ ਬਿਆਨਾ ਕਰਾ ਲਿਆ, ਆਪਾਂ 30 ਨਹੀਂ ਆਂਦੇ, ਅਗਲੇ ਨੇ ਆਪਾਂ ਨੂੰ 30 ਕਿਲੋ ਕਹਿ ਤਾਂ 28 ਕਿਲੋ ਦੁੱਧ ਪੰਜਾਂ ਦਿਨਾਂ ਨੂੰ ਆਪਣੇ ਘਰ ਕੋਈ ਚੋ ਕੇ ਲੈ ਜਾਵੇ ਵੀ, ਆਪਾਂ ਨੂੰ 20,000 ਰੁਪਏ ਕੋਈ ਖਾਤੇ 'ਚ ਪਾ ਦੇਵੇ।
28 ਲੀਟਰ ਬੜੀ ਹਨਾ ਬਾਈ।
ਹਾਂ, 28 ਲੀਟਰ ਦੁੱਧ ਬਈ ਚਵਾ ਕੇ ਦੇਵਾਂਗੇ, ਕੋਈ ਕਹਿਣ ਵਾਲਾ ਨਹੀਂ ਬਈ ਐਵੇਂ ਫੜਾ ਮਾਰੀ ਜਾਈ ਅਗਲਾ।
ਇਹ ਤਾਂ ਯਾਰ ਮੈਂ ਕਹਿੰਦਾ ਵੀ ਇਹ ਜਿਹੀਆਂ ਦੋ ਰੱਖਿਆ ਨਾ ਲੱਖੇ, ਮਸ਼ੀਨ ਮਸ਼ੂਨ ਲਾਈ ਹੋਵੇ ਕਿ ਨਹੀਂ ਹਨਾ।
ਦੋ ਦਾ ਬਾਲਗਾਂ ਬਈ ਇੱਕ ਹੀ ਰੱਖੀ ਹੋਵੇ, ਦੋ ਤਿੰਨ ਜੀ ਆ ਜਿਨ੍ਹਾਂ ਦੇ ਬਈ ਲੋੜ ਹੀ ਨਹੀਂ ਕੰਮ ਕਰਦੇ, ਇੱਥੇ ਹੁੰਦਾ ਹੀ ਕੁਛ ਨਹੀਂ ਸਾਡੇ।
ਬਾਕੀ ਜੇਰ ਜੂਰ ਲੋਕੇ ਲੱਖੇ ਜਮਾ ਬਾਈ।
ਓਕੇ ਬਈ, ਦੱਸੇ ਆਪਾਂ ਸੂਈ ਸਵਾਈ ਲਿਆਂਦੀ ਬਈ, ਅਗਲੇ ਨੇ ਪੂਰੀ ਤਸੱਲੀ ਦਿੱਤੀ ਆ ਉਹਨੂੰ, ਜੇਰ ਪਈ ਵੀ ਆ। ਬਾਕੀ ਆਪਾਂ ਵੀ ਕੋਈ ਗੰਦ ਪੈਲ ਨਹੀਂ ਦੇਖਿਆ ਵੀ ਮੁਸ਼ਕ ਮਾਰਦਾ ਹੋਵੇ ਨਾ ਜਾਂ ਕੋਈ ਲਾੜ ਲੌਂਕਦਾ ਹੋਵੇ।
ਓਕੇ ਓਕੇ ਹਨਾ ਬਾਈ। ਬਾਕੀ ਗਾਂ ਦੇ ਯਾਰ ਥਣ ਥੁਣੀ ਬਾਹਲਾ ਆਪਾਂ ਪਤਾ ਲੱਗਾ ਜੇ ਆਪਾਂ ਕਹੀਏ ਆਹ ਦੇਖ ਹਨਾ, ਇੱਥੋਂ ਦੇਖੋ ਤੁਸੀਂ ਹਨਾ, ਜੇ ਆਪਾਂ ਕਹਿ ਦਈਏ ਵੀ
ਬਾਕੀ ਅੰਦਰ ਲੋਕਲ ਲਈ ਆ, ਕਿਹੜਾ ਕੋਈ ਬਾਹਲੀ ਵੱਟ ਲਈ ਜਾਂ ਚੋਟਕਾਂ ਤੋਂ ਲਈ ਅਗਲਾ ਜਾ ਕੇ ਪਤਾ ਕਰਿਆ ਜਾਵੇ।
ਬਿਲਕੁਲ ਬਈ ਹਨਾ।
ਚੋਣ ਦੇਖੋ ਯਾਰ ਦੀ ਹਨਾ। ਮੈਂ ਤਾਂ ਇੱਕ ਵਾਰੀ ਦੂਜੀਆਂ ਹੀ ਮਾਰਦੀ, ਫਿਰ ਮੈਂ ਦੂਰ ਹੋ ਜੂ। ਇਹ ਬਾਕੀ ਹਨਾ, ਦੇ ਦੇ ਮਾਤਾ ਨੂੰ ਫੱਟੀ ਦੇ ਦੇ। ਜਿਹਨੇ ਗਜਰੇਲਾ ਗਜਰੂਲਾ ਖਾਣਾ ਲੈ ਜਾਵੇ ਕਿ ਨਹੀਂ?
ਲੈ ਜਾਵੇ ਬਾਈ ਯਾਰ, ਖੋਆ ਖੂਆ ਮਾਰਨਾ ਜਿਹੜਾ ਸਵਾਦ ਵਾਲਾ ਕੰਮ ਹੀ ਹੈ ਬਾਈ। ਉਹ ਵੇਲਾ ਮੋਟੀ ਚਵਾਈ ਲੱਗੀ, ਐ ਨਹੀਂ ਕੋਈ ਟਾਇਟ ਚਵਾਈ ਹੋਊਗੀ ਜਾਂ ਬਰੀਕ ਧਾਰ ਹੋਊਗੀ ਬਾਈ। ਕੋਈ ਮਸ਼ੀਨ ਨਾਲ ਚੋਣ ਵਾਲਾ ਲੈ ਜਾਵੇ, ਹੱਥੀਂ ਚਵਾਈ ਵਾਲਾ ਲੈ ਜਾਵੇ ਬਾਈ, ਭਾਵੇਂ ਦੋਵੇਂ ਪਾਸੇ ਬਹਿ ਕੇ ਚੋ ਲੇ, ਉਹਨੂੰ ਕੋਈ ਚੱਕਰ ਹੀ ਨਹੀਂਗਾ।
ਚਵਾਈ ਮੈਂ ਹਰੇਕ ਵੀਡੀਓ ਦੇ ਵਿੱਚ ਕਹਿਣਾ ਨਾ, ਹਰੇਕ ਬੰਦੇ ਦੀ ਲੱਖੇ ਆਪਦੀ ਆਪਦੀ ਚਵਾਈ ਹੈ ਬਾਈ।
ਹਾਂਜੀ।
ਹਨਾ, ਕਿਉਂਕਿ ਜਿਵੇਂ ਹੁਣ ਮਾਤਾ ਚੋਂਦੀ ਹੈ, ਕੋਈ ਬੰਦਾ ਗੂਠੇ ਨਾਲ ਚੋਂਦਾ, ਕੋਈ ਹੱਥਾਂ ਨਾਲ ਚੋਂਦਾ ਹਨਾ। ਪਰ ਜਿਹੜਾ ਸੂਇਆ ਸਵਾਇਆ ਪਸ਼ੂ ਆ, ਮੰਨ ਕੇ ਚਲੋ ਇਹ ਤੇਰੇ ਕੋਲ ਗੱਭਣ ਖੜੀ ਹੁੰਦੀ, ਤੂੰ ਇਹਦਾ ਦੁੱਧ ਕਹੀ ਜਾਂਦਾ ਬਾਈ ਇਹ 25 ਦੇ ਜੂ, ਇਹ 30 ਦੇ ਜੂ, ਉਹ ਤੇਰੇ ਮੂੰਹ ਵਾਲਾ ਦੁੱਧ ਆ ਬਾਈ।
ਮੂੰਹ ਵਾਲਾ, ਹਾਂ।
ਠੀਕ ਆ ਨਾ? ਜਿਵੇਂ ਸੂ ਪਈ ਆ, ਜੇ 20 ਕਿਲੋ ਤੋਂ ਬਾਹਰ ਬੌਲਾ, ਇਹਦਾ ਮਤਲਬ ਇਹਦੇ ਥੱਲੇ ਤਿਆਰ ਆ। ਬੰਦਾ ਆਪਦੀ ਹਿੰਮਤ ਰੱਖੇ, ਜਿਹਨੇ ਬਾਈ ਪੈਸੇ ਲਾਉਣੇ ਆ 72,000 ਰੁਪਈਆ, ਉਹ 1000 ਦਾ ਤੇਲ ਹੋਰ ਮਚਾ ਲੇ, ਆਪਦੀ ਬਾਈ ਚੋ ਕੇ ਲੈ ਜੇ।
ਚੋ ਕੇ ਲੈ ਕੇ
ਅੱਖਾਂ ਰਾਹੀਂ ਚੋ ਲਈ, ਤੁਹਾਨੂੰ ਚੋਣ ਵੀ ਪਤਾ ਲੱਗਣਾ ਵੀ ਕਿੱਦਾਂ ਦਾ, ਤੇ ਤੁਹਾਨੂੰ ਥਣ ਭਾਂਡੇ ਦਾ ਵੀ ਪਤਾ ਲੱਗ ਜਾਣਾ।
ਸਾਰਾ ਕੁਝ ਪਤਾ ਲੱਗ ਜਾਂਦਾ ਬਾਈ।
ਤੇ ਨਾਲੇ ਅੱਖਾਂ ਰਾਹੀਂ ਦੇਖ ਲੈਣੀ ਹੈ ਤੁਸੀਂ, ਕਿ ਨਹੀਂ? ਬਾਕੀ ਚਲੋ ਹਰੇਕ ਬੰਦੇ ਦੀ ਸਮਝ ਆ ਬਾਈ।
ਬਾਕੀ ਜਿਹਦਾ ਮਨ ਖੜਦਾ ਨਹੀਂ ਅੰਦਰ, ਉਹ ਤਾਂ ਕੋਲੇ ਆ ਕੇ ਲਿਜਾ ਕੇ ਉਹ ਨਹੀਂ ਖੜਦਾ ਮਨ ਜਮਾ ਵੇਚੀ ਉਹ ਖਾਈ ਦੇ ਬੰਦਿਆਂ ਨੂੰ ਯਾਰ ਉਹ ਆ ਕੇ ਲਈ ਗਏ ਆਪਣੇ ਕੋਲ ਤਸੱਲੀ ਕਰਕੇ, ਉਹ ਆਪ ਨੂੰ ਕਿੰਨਾ ਉਹਨਾਂ ਨੇ ਐਵੇਂ ਖੱਜਲ ਕੀਤਾ ਉਹਨਾਂ ਨੇ ਹਨਾ ਨੇੜੇ ਤੇੜੇ, ਤੇ ਉਹੀ ਆ ਕੇ ਵੀ ਲੈ ਗਏ ਬੰਦੇ, ਤੇ ਜਿਨ੍ਹਾਂ ਨੇ ਫੋਨ ਤੇ ਲਗਾਏ ਉਹਨਾਂ ਨੇ ਅੱਜ ਤੱਕ ਫੋਨ ਵੀ ਨਹੀਂ ਲਾਇਆ ਬਈ ਤੁਹਾਡੀ ਚੰਗੀ ਨਿਕਲੀ ਕਿ ਮਾੜੀ ਨਿਕਲੀ। ਉਹ ਬੰਦੇ ਬੰਦੇ ਦੀ ਕੁਆਲਿਟੀ ਹੁੰਦੀ ਹੈ ਹਰਿੰਦਰ, ਬੰਦੇ ਬੰਦੇ ਦੀ। ਕਈ ਬੰਦੇ ਬਾਹਲੇ ਹੌਲੇ ਆ, ਕਈ ਬੰਦੇ ਚੰਗੇ ਆ।
ਬਾਕੀ ਇਹ ਗੱਲਾਂ ਆਮ ਜਿਵੇਂ ਆਪਾਂ ਕਹਿੰਦੇ ਨੇ, ਇਹ ਇੱਕ ਬਈ ਕਿਸਮਤ ਆ ਬਈ ਇਹ।
ਹਾਂਜੀ।
ਵਪਾਰ ਹਨਾ, ਵੀ ਰੀਜਨ ਕੀ ਹੈ, ਕਈ ਵਾਰੀ ਜਾਨਵਰ ਦਾ ਪੈਰ ਹੀ ਉੱਤੇ ਹੇਠਾਂ ਹੋ ਗਿਆ, ਕਈ ਵਾਰੀ 19 21, ਕਈ ਵਾਰੀ ਵਪਾਰੀ ਦੇ ਘਰੇ ਆ ਕੇ ਵੀ ਹੋਈ ਜਾਂਦਾ, ਉਹ ਕੀ ਵਪਾਰੀ ਕਿਹਨੂੰ ਦੇ ਦੂ ਜਾ ਕੇ?
ਕੋਈ ਨਹੀਂ, ਵਪਾਰੀ ਬਈ ਮਰ ਜਾਂਦਾ ਇੱਥੇ ਆ ਕੇ, ਕਈ ਵਾਰੀ 70-70, 80-80 ਹਜ਼ਾਰ ਰੁਪਇਆ ਲਾ ਜਾਂਦਾ, ਉਹ ਕਿੱਧਰ ਜਾ ਵੜੋ ਇਹਨੂੰ।
ਤੇ ਬਾਕੀ ਜਿਹੜੀ ਸਭ ਤੋਂ ਵੱਡੀ ਗੱਲ ਆ, ਬਾਈ ਨੇ ਇਹ ਦੱਸਤਾ ਵੀ ਯਾਰ ਇਹ ਸੂਈ ਸਵਾਈ ਆ, ਤੁਸੀਂ ਇੱਕ ਡੰਗ ਦੋ ਡੰਗ ਆਪਦੀ ਤਸੱਲੀ ਕਰੋ। ਜਦੋਂ ਲੱਖੇ ਤਸੱਲੀ ਹੁੰਦੀ ਆ ਉਦੋਂ ਲੈ ਕੇ ਜਾਓ ਬਾਈ, ਕਿ ਨਹੀਂ?
ਹਾਂਜੀ।
ਨਾ ਤੁਹਾਨੂੰ ਕੋਈ ਟੈਨਸ਼ਨ ਆ, ਨਾ ਅਗਲੇ ਨੂੰ ਕੋਈ ਟੈਨਸ਼ਨ, ਕਿ ਨਹੀਂ? ਦੋ ਚੌਂ ਦਿਨਾਂ ਨੂੰ ਬੌਲੇ ਚੋਂ ਬਾਹਰ ਨਿਕਲ ਜਾਣਾ ਏ। 25-26 ਲੀਟਰ ਦੁੱਧ ਵੀ ਦੇਈ ਗਈ ਇੰਨੇ ਭਾਅ ਵਾਲੀ ਗਾਂ, ਕਿ ਨਹੀਂ?
ਬਈ 27-28 ਲੀਟਰ ਦੁੱਧ ਹਰਿੰਦਰ ਨੇ ਦੇਣਾ ਹੀ ਦੇਣਾ ਬਈ। ਇਹਦੀ ਜਾਤ ਬਰੀਡ ਦੀ ਬਰੀਕੀਆਂ ਹੁੰਦੀਆਂ ਪਸ਼ੂ ਦਾ, ਜਿਹੜੇ ਬੰਦੇ ਨੂੰ ਇਹਨਾਂ ਚੀਜ਼ਾਂ ਦਾ ਤਜਰਬਾ ਨਾ, ਉਹ ਬੰਦੇ ਨੂੰ ਪਤਾ ਹੁੰਦਾ ਵੀ ਕਿੰਨਾ ਦੁੱਧ ਦੇਣਾ ਇਹਨੇ। ਇੱਕ ਚੰਮ ਚੜ੍ਹੇ ਵਾਲਾ ਪਸ਼ੂ ਹੁੰਦਾ, ਉਹ ਚੀਜ਼ ਅੱਡ ਹੁੰਦੀ, ਜਿਹੜਾ ਬਰੀਕੀ ਹੁੰਦੀ, ਦੁੱਧ ਵਾਲੀਆਂ ਬਰੀਕੀਆਂ ਚ ਸਾਰੀਆਂ ਹੀ ਆ ਵੱਛੀ ਚ ਬਈ।
ਬਿਲਕੁਲ ਬਈ।
ਇਹਨੇ ਦੁੱਧ ਦੇਣਾ ਹੀ ਦੇਣਾ ਬਈ ਇਹਨੇ।
ਬਾਕੀ ਅਜੇ ਇੱਕ ਦੋ ਦਿਨਾਂ ਦੀ ਸੂਈ ਆ, ਕੋਈ ਉਹ ਜਾਂ ਕੋਈ ਹਲੇ ਤਾਂ ਜਾਣੀ ਕਿ ਕਾੜੇ ਕੂੜੇ ਦਿੱਤੇ ਹੋਣਗੇ ਇਹਨੂੰ ਤੇ
ਕਾੜਾ ਇੱਕ ਕਾੜਾ ਦਿੱਤਾ ਹਜੇ ਤੱਕ, ਕੋਈ ਫੀਡ ਨਹੀਂ ਚੱਲੀ, ਕੋਈ ਲੀਟਰ ਨਹੀਂ ਚੱਲੀ, ਸਾਰਾ ਸਮਾਨ ਪੈਣਾ ਬਈ ਹਜੇ।
ਜਦੋਂ ਫੀਡ ਚੱਲਣ ਲੱਗ ਗਈ ਬਾਈ ਫੇਰ
ਦੂਜਾ ਕਾੜਾ ਅੱਜ ਆਪਾਂ ਆਪਣੇ ਘਰੇ ਪਾਇਆ, ਇੱਕ ਅਗਲੇ ਨੇ ਦਿੱਤਾ ਜਦੋਂ ਸੂਈ ਤੋਂ ਬਈ।
ਹਾਂ, ਬਾਕੀ ਚੋਣ ਚਾਣਾ ਤੁਸੀਂ ਦੇਖੋ ਹਨਾ। ਤੇ
ਹਿਸਾਬ ਜਿਹਾ।
ਮੂੰਹਾਂ ਕਰਮ ਵਾਲੀ ਨੇ ਲੱਤ ਵੀ ਨਹੀਂ ਪੱਟੀ ਯਾਰ, ਹਨਾ?
ਹੂੰ।
ਹਨਾ?
ਲੱਤ ਨਹੀਂ ਪੱਟਦੀ ਅੰਦਰ ਯਾਰ, ਬਹੁਤ ਕਰਮ ਵਾਲੀ, ਸੀਲ ਸਾਊ ਠੰਡੀ। ਬਾਕੀ ਆਪਾਂ ਵੀ ਇੰਨੇ ਪੈਸੇ ਲਾ ਕੇ ਲੈ ਕੇ ਆਏ ਬਈ, ਕੋਈ ਚੀਜ਼ ਵੇਖ ਕੇ ਲੈ ਕੇ ਆਏ ਆ ਹਨਾ, ਚੀਜ਼ ਚੀਜ਼ ਦੇ ਪੈਸੇ ਲਾਦੇ ਨਾਲ ਤੈਨੂੰ ਪਤਾ। ਐਂ ਤਾਂ ਹੁਣ ਆਹ 12 ਕਿਲੋ ਵਾਲੀ ਵੀ ਆਪਾਂ ਅੱਗੇ 50-50 ਹਜ਼ਾਰ ਦੀਆਂ ਵੇਚੀਆਂ ਬਿਨਾਂ ਬੱਚੇ ਵਾਲੀਆਂ, ਅੱਜ ਆਪਾਂ 26,000 ਰੁਪਏ ਦੀ ਵੀ ਉਹ ਕਿਸੇ ਗੱਲ ਕਰਕੇ 26,000 ਦਾ ਤੇ 45 40,000 ਰੁਪਏ ਬਿਨਾਂ ਬੱਚੇ ਵਾਲੀਆਂ ਦਾ ਰੇਟ ਹੁੰਦਾ। ਤੇ ਜਿਹੋ ਜਿਹਾ ਚੀਜ਼ ਦਾ ਸਟਰਕਚਰ ਆ, ਉਹੋ ਜਿਹੀ ਚੀਜ਼
ਜਿਹੀ ਚੀਜ਼ ਆ ਬਈ ਕਿ ਨਹੀਂ। ਬਾਕੀ ਇਹ ਆਪਾਂ ਨੂੰ ਐ ਵੀ ਬਾਈ ਦੁੱਧ ਪਿਆਈ ਜਾਂਦੀ ਹੈ ਘਰੇ ਖੜੀ ਕਿ ਨਹੀਂ।
ਚੱਕਰ ਹੀ ਨਹੀਂ ਕੋਈ, ਜੇ ਕਈ ਪਸ਼ੂ ਨਹੀਂ
ਗੱਭਣ ਤੋਂ ਉੱਪਰ ਚ ਵੀ ਆ ਗਈ ਤਾਂ ਮੈਂ ਕਹਿੰਦਾ ਦੁੱਗਣੇ ਦੀ ਹੋ ਜਾਣੀ ਹੈ ਕਿ ਨਹੀਂ।
ਹਾਂ, ਇਹ 40 45 45,000 ਰੁਪਏ 46 ਦੀ ਬਾਈ, 6-7 ਕਿਲੋ ਦੁੱਧ ਹੋਇਆ, 3 ਮਹੀਨੇ ਗੱਭਣ ਹੋ ਗਈ, ਜਦੋਂ ਮਰਜ਼ੀ
ਜਦੋਂ ਮਰਜ਼ੀ ਅੱਖਾਂ ਮੀਚ ਕੇ ਵੇਚ ਲਈ ਇਹਨੂੰ ਹਨਾ।
ਕਿਉਂਕਿ ਇਹ ਲੱਖ ਰੁਪਏ ਦੀ ਜਾਣੀ ਆ ਬਈ, ਉਹ ਜਮਾਂ ਦਿਨਾਂ ਦੀ ਤਿਆਰ ਹੋਈ।
ਬੱਚਾ ਬੜਾ ਚੰਗਾ ਤੇ ਹਨਾ ਕਰਮ ਵਾਲੀ ਨੇ ਕਿ ਨਹੀਂ।
ਬੱਚਾ ਬਾਹਲੀ ਜਾਤ ਲਾਈ ਕਰੇ ਵੱਛੀ ਤੇ ਜਾਂਦੀ ਆ, ਗੱਲਾਂ ਹੋਰ ਹੀ ਹੋਣਗੀਆਂ ਫੇਰ ਇਹਨੇ ਮਾਰ ਜਾਣੇ ਹੱਥ 85 86,000 ਰੁਪਏ ਨੂੰ ਅੰਦਰ।
ਹਾਂ।
ਬਈ ਤੋਂ ਯਾਰ ਦੋਵੇਂ ਪਾਸੇ ਬਹਿ ਕੇ ਭਾਵੇਂ ਕੋਈ ਚੋਈ ਜਾਵੇ ਯਾਰ, ਚੱਕਰ ਹੀ ਨਹੀਂ ਕੋਈ।
ਹੁਣ ਕੋਈ ਵੀ ਚੋਈ ਚੱਲੇ ਦੋਨੇ ਪਾਸੇ ਬਹਿ ਕੇ ਭਲਾ।
ਜਿਹਨੇ ਵੀ ਲੈਣੀ ਵੀਰ ਭਰਾ ਨੇ ਜਾਂ ਦੋਵੇਂ ਜੀ ਚੋਣਦੇ ਆ ਜਾਂ ਕੋਈ ਵੀ ਹੈ ਨਾ, ਮੰਨ ਕੇ ਚੱਲ ਹਨਾ ਕਈਆਂ ਬੰਦਾ ਯਾਰ ਮਸ਼ੀਨ ਹੈ ਨਹੀਂ, ਉਹ ਭਾਵੇਂ ਦੋ ਜਣੇ ਆ ਕੇ ਆਵਦੀ ਦੋਵੇਂ ਪਾਸੇ ਚੋ ਕੇ ਲੈ ਜਾਣ ਬਈ।
ਹਾਲਾਂਕਿ ਬੱਚਾ ਤੰਗ ਕਰੀ ਜਾਂਦਾ ਪਰ ਮਾਂ ਦੀ ਨੇ ਪੈਰ ਨਹੀਂ ਪੱਟਿਆ ਨੇ ਕਿ ਨਹੀਂ।
ਨਾ ਨਾ ਨਾ, ਪੈਰ ਪੂਰ ਪੱਟਣ ਵਾਲੀ ਗੱਲ ਹੀ ਹੈ ਨਹੀਂ ਅੰਦਰ, ਦੱਸਿਆ ਤੈਨੂੰ ਵੀ ਇੱਕ ਨੰਬਰ ਚੀਜ਼ ਹੈ ਯਾਰ।
ਬਾਕੀ ਲੱਖੇ ਜਿਵੇਂ ਬੌਲੇ ਚ ਤੂੰ ਕਹਿੰਦਾ ਵੀ ਇਹਨੂੰ ਤਾਂ ਜਿੰਨੀ ਵਿਹਲੀ ਕਰੀ ਜਾਉਂਗੇ ਹਨਾ, ਉਨਾ ਹੀ ਇਹਨੇ ਬਣੀ ਤੁਰੀ ਜਾਣਾ ਕਿ ਨਹੀਂ।
ਉਹਨਾਂ ਹੀ ਨੇ ਵੱਧ ਦੇਣਾ ਬਈ।
ਜਿੰਨੀ ਸਾਫ਼ ਹੋਈ ਗਈ, ਅੱਜ ਚੋਈ ਗਈ, ਸ਼ਾਮ ਨੂੰ ਇਹਦਾ ਲੇਵਾ ਹੋਰ ਸਾਫ਼ ਬਣ ਜਾਣਾ, ਕੱਲ੍ਹ ਨੂੰ ਚੋਈ ਗਈ, ਪਰਸੋਂ ਨੂੰ ਹੋਰ ਸਾਫ਼ ਹੋ ਜਾਣਾ, ਇਹਨੇ ਸਾਫ਼ ਹੀ ਹੋਈ ਤੁਰੀ ਜਾਣਾ ਕਿ ਨਹੀਂ। ਬਾਕੀ ਚਲੋ ਅਗਲੇ ਦੀ ਸਮਝ ਆ ਬਾਈ ਕਿ ਨਹੀਂ।
ਸਹੀ ਗੱਲ ਆ।
ਆਪਾਂ ਇਹਦਾ ਬਾਲਟੀ ਵੀ ਲੱਖੇ ਨੇ ਵੱਡੀ ਰੱਖ ਲਈ ਬਈ ਐ।
ਵੱਡੀ ਰੱਖਣੀ ਬਾਲਟੀ ਅੰਦਰ ਯਾਰ ਬਈ, ਨਹੀਂ ਦੁੱਧ ਵਾਲੀ ਛੋਟੀਆਂ ਚ ਨਹੀਂ ਆਉਂਦਾ ਲੋਟ ਕਰਨ। ਐਵੇਂ ਖੇਡਾਂ ਜਾਂ ਖੇਡੀ ਜਾਂਦੇ ਨੇ, ਜਿਹਨੂੰ ਪਤਾ ਹੀ ਹੁੰਦਾ ਅਗਲੇ ਨੂੰ ਥੱਲੇ ਵੀ ਬੁੜੀ ਕਿੱਥੇ ਕੁ ਬੈਠੀ ਤੇ ਕਿੱਡੀ ਕੁ ਬਾਲਟੀ ਹੈ ਨਾ, ਐਵੇਂ ਖੇਡਾਂ ਜਾਂ ਖੇਡੀ ਜਾਈਏ ਉਹਦਾ ਚੱਲ ਜੋ ਯਾਰ ਤੋਕੜ ਦੀ 5-6 ਕਿਲੋ ਵਾਲੀ ਜ਼ਰੂਰੀ, 10 ਕਿਲੋ ਵਾਲੀ 12 ਵਾਲੀ ਬਾਲਟੀ ਲਪੇਟਣ ਦੀ ਪਤਾ ਵੀ ਉਹਨੇ ਕੁ ਜੇਬ ਦਾ ਪਸ਼ੂ ਦੀ ਬਾਲਟੀ ਰੱਖ ਲੈਣਾ ਥੱਲੇ।
ਚਲੋ ਆਪਾਂ ਮਜ਼ਾਕ ਕਰਦੇ ਆ ਵੀ ਚਲੋ। ਹਾਂ,
ਬਾਕੀ ਉਹ ਅਗਲੇ ਨੇ ਚੋ ਹੀ ਲਿਆਣੀ ਹਰਿੰਦਰ ਫਿਰ ਤਾਂ ਬਾਲਟੀ ਵੱਡੀ ਹੋਵੇ ਛੋਟੀ ਹੋਵੇ।
ਬਿਲਕੁਲ ਬਾਈ, ਆਪਾਂ ਬਾਈ ਦੀ ਇਹ ਵੀਡੀਓ ਦੇ ਵਿੱਚ ਬਾਈ ਨੇ ਬਣਾਉਣ ਤੋਂ ਮੈਨੂੰ ਪਹਿਲਾਂ ਹੀ ਕਹਤਾ ਸੀ, ਕਹਿੰਦਾ ਹਰਿੰਦਰ ਬਾਈ ਆਪਣੀ ਗਾਂ ਥੱਲੇ ਦੁੱਧ ਪੂਰਾ ਏ, ਕੋਈ ਵੀ ਸੱਜਣ ਪੱਕੀ ਸਾਈ ਪਾ ਲਓ, ਆਪਦੀ ਦੋ ਡੰਗ ਚੋ ਕੇ ਦੁੱਧ ਫਟਾ ਕੇ ਆਪਦਾ ਲੈ ਕੇ ਜਾਓ ਕਿ ਨਹੀਂ, ਬਾਅਦ ਚ ਕਿਸੇ ਨੂੰ ਕਹਿਣ ਦੇ ਨਾਲੋਂ ਕਿ ਨਹੀਂ।
ਸਹੀ ਹੈ।
ਲੱਖੇ ਕਿੰਨਾ ਬੋਲਾ ਇਹਦੇ ਥੱਲੇ ਕਰਮ ਵਾਲੀ ਥੱਲੇ ਬਾਈ?
ਇਹਦਾ ਹਰਿੰਦਰ 22 ਤੋਂ 23 ਲੀਟਰ ਬੋਲਾ ਹਰਿੰਦਰ ਬਈ ਦੋਵਾਂ ਵੇਲਿਆਂ ਦਾ ਜਿਹੜਾ ਚੋ ਲੈਣਾ ਆਪਾਂ, ਕੋਈ ਵਿੱਚ ਇਹਦੇ ਕਿਲੋ ਨਹੀਂ ਲੇਵੇ ਛੱਡਦੇ ਬਈ। ਐਵੇਂ ਕਈ ਕਹਿਣਗੇ ਵੀ ਇੱਕ ਦਿਨ ਹੋ ਗਿਆ ਸੂਈ ਨੂੰ, 2 ਦਿਨ ਹੋ ਗਏ, ਬਈ ਜਮਾਂ ਵਿਹਲੀ ਕਰੀ ਦੀ ਨਿਚੋੜ ਕੇ ਅਗਲਾ ਤੁਸੀਂ ਆਪਦੀ ਸ਼ਾਮ ਨੂੰ ਨਿਚੋੜ ਕੇ ਲਿਆ, ਤੁਹਾਨੂੰ ਐਂ ਨੀ ਕਹਿੰਦੇ ਵੀ ਵਿੱਚ ਦੋ ਛੱਡ ਦੋ ਜਾਂ ਡੇਢ ਛੱਡ ਦੋ।
ਠੀਕ ਹੈ ਬਾਈ, 22-23 ਲੀਟਰ ਬੋਲਾ ਤੇ ਕਿੰਨੇ ਦੀ ਦੇਣੀ ਆ ਆਪਾਂ ਜੇ?
ਹਾਂਜੀ। ਇਹ ਹਰਿੰਦਰ ਅੱਜ 32,000, ਉਹ ਸੌਰੀ 72,000 ਰੁਪਏ 100 ਕਿਲੋਮੀਟਰ ਪਹੁੰਚ ਕਰਨੀ ਹੈ ਬਈ।
72,000 ਚ।
ਹਾਂਜੀ।
32 ਦਾ ਬਾਹਲਾ ਘਟ ਗਿਆ ਜੀ ਫਿਰ ਤੇਰਾ ਕੰਮ ਹੈ।
ਫਿਰ ਦਿਮਾਗ ਹੀ ਹੋਰ ਪਾਸੇ ਚੱਲੀ ਜਾਂਦਾ ਥੋੜਾ ਜਿਹਾ।
ਮੇਰੀ ਵੀਡੀਓ ਚੱਲ ਜਾਣੀ ਸੀਗੀ ਤੇ ਤੂੰ
ਤੇਰੀ ਵੀਡੀਓ ਚੱਲ ਜਾਣੀ, ਮੇਰਾ ਕੰਮ ਹੋ ਜਾਣਾ ਜੀ ਬਈ।
ਲੱਖੇ ਦਾ ਹੋ ਜਾਣਾ ਹੀ ਗੁੰਡਾ ਹੈ। ਲੱਖੇ ਦੁੱਧ ਦਾ ਆਪਾਂ ਬਾਈ ਬੰਦਾ ਕੋਈ ਵੀ ਆਪਾਂ ਨੂੰ ਕਹਦੇ ਆਪਾਂ ਚੋ ਕੇ ਦੇਣੀ ਆ ਬਾਈ ਹਨਾ?
ਬੋਲਾ ਬਈ ਅੱਜ 23 ਕਿਲੋ ਚਵਾ ਕੇ ਦੇਵਾਂਗੇ। ਆਪਣੇ ਨਾਲ ਕੋਈ ਬੰਦਾ ਸਾਈ ਬਿਆਨਾ ਪੱਕਾ ਕਰ ਲਵੇ, ਆਪਾਂ ਨੂੰ 20,000 ਰੁਪਿਆ ਬਿਆਨਾ ਦੇ ਦੇਵੇ, ਆਪਾਂ ਬਈ 28 ਤੋਂ 29 ਲੀਟਰ ਦੁੱਧ ਆਪਣੇ ਘਰੋਂ ਚਵਾ ਕੇ ਦੇ ਦਾਂਗੇ ਅੱਜ ਤੋਂ 10 ਦਿਨਾਂ ਨੂੰ।
ਤੇ ਅੱਜ ਆਪਾਂ 23 ਲੀਟਰ ਬੋਲਾ ਤੇ ਮੁੱਲ ਇਹਦਾ ਕੀਤਾ 72,000 ਰੁਪਈਆ ਹਨਾ ਬਾਈ?
ਅੱਜ 72,000 ਚ 100 ਕਿਲੋਮੀਟਰ ਪਹੁੰਚ ਕਰਤੀ ਹੈ ਬਈ।
ਲਓ ਜੀ ਮਿੱਤਰੋ, ਉਹ ਚ ਵੀ ਪਹੁੰਚ ਹੋ ਗਈ ਆ। ਮੈਂ ਕਹਿੰਦਾ ਵੀ
ਲਿਆ ਦੂੰਗਾ। ਹਾਵੇ ਪਏ ਪੁੜੀਆਂ ਚ।
ਲੱਖੇ ਜਿਵੇਂ ਚੋਈ ਗਈ ਹੈ ਨਾ ਲੇਵਾ, ਜਿਵੇਂ ਉਹ ਸੀਗਾ ਪੋਲਾ ਹੋ ਗਿਆ ਬਾਈ ਕਿ ਨਹੀਂ?
ਹਾਂਜੀ ਹਾਂਜੀ ਬਈ ਪੂਰਾ ਯਾਰ, ਆਏ ਨਹੀਂ ਕੋਈ ਉਹ ਜੀ ਗੱਲ ਨਹੀਂ ਕਿਸੇ ਅੰਦਰ।
ਬਈ ਇਹ ਟੰਗੂ ਹੀ ਨਹੀਂ ਖੜਾ ਰਿਹਾ ਲੇਵਾ ਹਨਾ। ਆ ਥੋੜੀ ਨੇੜੇ ਕਰਦੀ ਬਾਈ। ਕਈ ਵਾਰੀ ਕਈ ਬੰਦੇ ਲਾਸਟ ਦੇ ਵੀਡੀਓ ਦੇ ਨਾਲ ਕਹਿੰਦਾ ਬਾਈ ਕਿ ਨਹੀਂ ਨਿੱਕੀ ਜੀ ਬਾਲਟੀ ਭਰ ਕੇ ਤੁਸੀਂ ਇੰਨਾ ਲੇਟ ਦੁੱਧ ਕਹੀ ਜਾਂਦੇ ਕਿ ਨਹੀਂ।
ਹੂੰ।
ਵੀਡੀਓ ਸਾਰੇ ਦਰਸ਼ਕਾਂ ਨੂੰ ਬੇਨਤੀ ਹੁੰਦੀ ਵੀ ਪੂਰੀ ਦੇਖ ਲਿਆ ਕਰੋ ਕਿ ਨਹੀਂ। ਕੋਈ ਆਪਾਂ ਕੱਟ ਨਹੀਂ ਲਾਇਆ, ਕੋਈ ਜਿਵੇਂ ਚੋਈ ਗਈ ਲੱਤ ਮਾਰੀ ਉਹ ਸਾਰਾ ਕੁਝ ਵਿੱਚ ਹੀ ਹੈ ਇਹਦੇ ਕਿ ਨਹੀਂ।
ਉਹ ਤਾਂ ਯਾਰ ਜੀ ਉਹਨੇ ਤਾਂ ਲੈਣੀ ਨਹੀਂ ਹੁੰਦੀ ਹੁੰਦਾ ਜਿਹੜਾ ਇੰਨੇ ਕਾਨੂੰਨ ਕਰਦਾ ਨਾ, ਜਿਹਨੇ ਲੈਣੀ ਹੁੰਦੀ ਉਹ ਅਗਲਾ ਬਈ ਇੱਥੇ ਆ ਕੇ ਵੱਜ ਜਾਂਦਾ 10 ਮਿੰਟਾਂ 'ਚ ਵੀਡੀਓ ਪਈ ਨੂੰ ਹੋ ਗਏ ਬਈ।
ਹਾਂ ਬਿਲਕੁਲ ਬਾਈ,
ਜਿਹਨੇ ਲੈਣੀ ਵਾਲਾ 5 ਮਿੰਟਾਂ 'ਚ ਘਰੇ ਆ ਜਾਂਦਾ, ਕਹਿ ਕੇ ਬਈ ਰੋਕ ਲਈ ਘੰਟਾ ਜਾਂ ਅੱਧਾ ਘੰਟਾ। ਜਿਹੜੇ ਨੇ ਕਹਿਣਾ ਬਈ ਸਵੇਰੇ ਵੇਖਾਂਗੇ ਜਾਂ ਪਰਸੋਂ ਆਵਾਂਗੇ ਬਈ, ਉਹ ਲੈਣ ਵਾਲਾ ਹੀ ਨਹੀਂ ਹੁੰਦਾ ਬਈ।
ਹਾਂ
ਉਹ ਹਾਂ, ਉਹਦਾ ਕੱਲਾ ਪੂਛਾਂ ਮਰੋੜਨ ਵਾਲੇ ਹੁੰਦੇ ਆ ਬਈ, ਸਵਾਦ ਲੈਂਦੇ ਹੁੰਦੇ ਫੋਨ ਤੇ।
ਜਿਹਨੇ ਰਾਇ ਕਰਨੀ ਹੁੰਦੀ ਹੈ ਨਾ।
ਜਿਹਨੇ ਕਿਹਾ ਵੀ 10 ਮਿੰਟ ਟਾਈਮ ਪਾਸ ਇੱਥੇ ਅੱਧਾ ਘੰਟਾ ਨਿਕਾਲ ਗਏ, ਇੱਥੇ ਘੰਟਾ ਨਿਕਾਲ ਗਏ, ਉਹ ਹੁੰਦੇ ਪੂਛਾਂ ਮਰੋੜਨ ਵਾਲੇ ਬੰਦੇ, ਜਾਂ ਬਈ ਸਵੇਰੇ ਜਾਂ ਪਰਸੋਂ ਆਵਾਂਗੇ ਤੇਰੇ ਕੋਲੇ। ਜਿਹਨੇ ਲੈਣੀ ਵਾਲਾ ਮਿੰਟ ਮਾਰਦਾ ਬਈ ਫੋਨ ਲਾ ਕੇ ਸਾਈ ਪਤਾ ਲੱਗਦਾ ਵੀ ਆਥਣੇ ਚੋਵਾਂਗੇ, ਤੜਕੇ ਚੋਵਾਂਗੇ ਤੇ ਲੈ ਜਾਂਗੇ ਚੜਾ ਕੇ, ਬਸ ਗੱਲਾਂ ਦੋ।
ਹੂੰ
ਕਿਉਂਕਿ ਆਪਾਂ ਵੀ ਸਾਰੀ ਦਿਹਾੜੀ ਇਹੀ ਧੱਤ ਕੱਢਦੇ ਹਾਂ ਅੰਦਰ ਸਾਰੀ ਦਿਹਾੜੀ ਗੱਲਾਂ ਦੇ ਯਾਰ। ਹਜੇ ਕਈਆਂ ਦੀ ਮੇਰੇ ਵਰਗਿਆਂ ਦੀ ਘਰੇ ਚੱਲਦੀ ਨਹੀਂ ਹੁੰਦੀ ਹਰਿੰਦਰ ਬਈ, ਗਾਂ ਲੈਣ ਨੂੰ ਜੀ ਕਰਦਾ ਹੁੰਦਾ ਨਾ, ਉਹ ਪਹਿਲਾਂ ਵਿਚਾਰੇ ਕਹਿਣਗੇ ਅਸੀਂ ਰਾਇ ਕਰਾਂਗੇ ਬਈ, ਉਹ ਜਦੋਂ ਰਾਇ ਕਰਦੇ ਪਸ਼ੂ ਵਿਕ ਜਾਂਦਾ, ਚੰਗਾ ਹੁੰਦਾ ਨਾ ਜਿਹੜਾ ਵੀ ਉਹ ਜਿਹੜੇ ਵੀਰ ਭਰਾ ਨੇ ਲੈਣੀ ਉਹ ਆਪਦੀ ਰਾਇ ਰੂ ਕਰਕੇ ਫੋਨ ਲਾਵੇ ਬਈ, ਇੰਨਾ ਟਾਈਮ ਹੈ ਨਹੀਂਗਾ, ਪਹਿਲਾਂ ਤੁਸੀਂ ਦੱਸੋਗੇ ਅਸੀਂ ਰਾਇ ਕਰਾਂਗੇ ਫੇਰ ਹਨਾ।
ਹੂੰ
ਜਿੱਦਣ ਤੁਹਾਡੀ ਰਾਇ ਹੋਈ, ਮਨ ਹੋਇਆ, ਉਦਣ ਆਪਣੇ ਕੋਲ ਬਥੇਰੇ ਪਸ਼ੂ ਖੜੇ ਹੁੰਦੇ ਵੀ ਫੋਨ ਲਾ ਲਿਓ ਤੇ ਆਪਦੀ ਜਦੋਂ ਮਰਜ਼ੀ ਆ ਕੇ ਲੈ ਜਾਓ।
ਬਾਕੀ ਖੜੀ ਵੀ ਘਰੇ ਯਾਰ ਸੋਹਣੀ ਲੱਗੂਗੀ ਕਿ ਨਹੀਂ, ਵੀ ਕੋਈ ਐ ਨਾ ਕਹੂਗਾ ਵੀ ਕੋਈ ਜੀ ਚੀਜ਼ ਆ ਗਈ ਕਿ ਨਹੀਂ, ਹਨਾ?
ਹਾਂਜੀ, ਹਾਂ ਆਹ ਕੀ ਲਿਆਂਦਾ। ਹਾਂ ਬਈ, ਹਾਂ ਸਹੀ ਗੱਲ ਆ ਬਈ।
ਸੁਨੀਲ ਵਰਗੀ ਪਈ ਆ ਜਮਾਂ।
ਬਹੁਤ ਵਧੀਆ ਚਮਕ ਚਮਕ ਬਹੁਤ ਆ ਹਰਿੰਦਰ ਅੱਜ ਤੇ। ਬਾਕੀ ਸ਼ੈਂਪੂ ਸ਼ੈਂਪੂ ਮਾਰਿਆ, ਕੋਈ ਚੱਕਰ ਨਹੀਂ, ਅਗਲਾ ਗਾਲਾਂ ਕਰੀ ਜਾਂਦੀ ਉਹ ਜੀ ਹੁੰਦਾ ਸਾਨੂੰ ਬਈ ਨਾਸਾਂ ਜਿਹਾ ਛੱਡ ਕੇ ਖੜ ਜਾਂਦੀ ਧੁੰਦ ਵੀ ਨਹੀਂ।
ਬਾਕੀ ਚਵਾਈ ਚਵੀ ਸਾਰਾ ਕੁਝ ਤੁਹਾਡੇ ਸਾਹਮਣੇ ਆ ਬਾਈ ਹਨਾ, ਚੋਈ ਜਾਂਦੇ ਆ, ਤੁਸੀਂ ਆਪਦੀ ਤਸੱਲੀ ਕਰਨ ਲਈ ਆਪਦੀ ਆ ਕੇ ਚੋ ਸਕਦੇ।
ਆ ਹਰਿੰਦਰ ਜਿਹੜਾ ਦੁੱਧ ਹੈ ਉਹ ਆਹ ਬਾਲਟੀ ਹੀ ਪੂਰਾ ਹੋਇਆ ਪਿਆ, ਉਹ ਜਿਹੜਾ ਵੀ ਘੰਟਾ ਸਭ ਪੌਣਾ ਘੰਟਾ ਜਿੰਨਾ ਵੀ ਲੇਟ ਹੋਊ ਉਹ ਦੁੱਧ ਵੀ ਹਨਾ ਦਾ ਬੋਲਾ ਵੇਖ ਲਓ ਅਗਲਾ।
ਹਾਂ
ਤੇ ਅਗਲਾ ਹੱਥ ਨੇ ਬਾਲਟੀ ਦੇ ਹਿਸਾਬ ਹੀ ਨਾ ਰੱਖੇ, ਅਗਲਾ ਦਾ ਕੰਡਾ ਲੈ ਕੇ ਆ ਕੇ ਜੋਖ ਕੇ ਲੈ ਕੇ ਜਾਵੇ ਬਈ ਜਿੱਦਾਂ ਵੀ ਟਾਈਮ ਹਨਾ।
ਯਾਰ, ਜੇ ਜਿਹਨੇ ਸੌਦਾ ਉਹ ਹੱਥ ਨੇ ਇੱਕ ਵਾਰੀ ਫੇਰ ਵਿਹਲੀ ਕਰ ਲੇ, ਦੋ ਡੰਗ ਉਹਦੇ ਕੋਲ ਹੋਰ ਪਏ, ਕਿਹੜਾ ਕਿਤੇ ਭੱਜ ਜਾਣੀ ਆ ਕਿ ਨਹੀਂ,
ਹਾਂ ਇਵੇਂ ਹੀ ਆ ਬਈ ਹਰਿੰਦਰ, ਜਿਹਨੇ ਵੀ ਲੈਣੀ ਵੀਰ ਭਰਾ ਇੱਕ ਵਾਰੀ ਸ਼ਾਮ ਨੂੰ ਖਾਲੀ ਕਰ ਜੇ।
ਵਿਹਲੀ ਕਰ ਲਓ। ਹਾਂ।
ਤੇ ਬਾਕੀ ਦੂਜੀ ਗੱਲ ਇਹ ਆ, ਇੱਕ ਟਾਈਮ ਬਈ ਚੋਣ ਵਾਲੇ ਨੂੰ ਇਹ ਦੇਣੀ ਨਹੀਂ ਗਾ, ਸਿੱਧੀ ਗੱਲ ਆ। ਜਿਹੜਾ ਬੰਦਾ ਦੋ ਟਾਈਮ ਚੋ ਕੇ ਲਿਆਊਗਾ ਉਸੇ ਨੂੰ ਦੇਣੀ ਆ, ਜਿਹੜੇ ਬੰਦੇ ਨੇ ਚੋ ਕੇ ਲੈ ਕੇ ਜਾਣੀ ਆ, ਠੀਕ ਹੈ ਨਾ ਹਰਿੰਦਰ? ਸ਼ਾਮ ਨੂੰ ਇੱਕ ਵਾਰੀ ਵਿਹਲੀ ਕਰ ਲਓ ਜਾਂ ਤਾਂ ਸੁਬਾਹ ਉਸੇ ਟਾਈਮ ਆ ਕੇ ਬੋਲਾ ਬਈ ਪੂਰਾ ਕਰਕੇ ਲੈ ਜਾਓ।
ਸਿਲੰਡਰ ਦੇ ਦਾਂਗੇ, ਫਟਾ ਵੀ ਲਿਓ ਹੈ।
ਹਾਂ ਸਿਲੰਡਰ ਦੇ ਦਾਂਗੇ ਆਦਾ ਬਈ, ਸ਼ਾਮ ਨੂੰ ਖਾ ਕੇ ਜਾਇਓ ਸੁੱਕ ਸੁਕਾ ਕੇ ਬੋਲਾ।
ਲੱਗੇ ਉਹ ਤੁਹਾਨੂੰ ਧਾਰ ਚੋਈ ਜਾਊਗੀ। ਆਪਣੇ ਫਾਰਮ ਦੀ ਲੋਕੇਸ਼ਨ ਬੋਲ ਕੇ ਨਾ ਨੰਬਰ ਬੋਲ ਦਿਓ, ਉਹਨਾਂ ਟਾਈਮ ਨਾਲ ਦੀ ਨਾਲ ਚੱਲੀ ਜਾਊਗੀ।
ਹਰਿੰਦਰ ਪਹਿਲੀ ਗੱਲ ਬਈ ਫੇਰ ਆਪਣੀ ਜ਼ਰੂਰੀ ਬੇਨਤੀ, ਕਿਸੇ ਵੀਰ ਭਰਾ ਨੇ ਲਿਜਾਣੀ ਆ ਬਈ ਆਪਦੀ ਦੋ ਟਾਈਮ ਦੋਵੇਂ ਪਸ਼ੂ ਬਈ ਸੂਏ ਸਵਾਏ ਹਨਾ, ਆਪਦੀ ਚੋਕੇ ਬਈ ਤਸੱਲੀ ਕਰਕੇ ਇੱਕ ਡੰਗ ਦੋ ਡੰਗ ਬਈ ਚੋਕੇ ਲੈ ਕੇ ਜਾਓ। ਬਾਕੀ ਆਪਣੇ ਫਾਰਮ ਦੀ ਲੋਕੇਸ਼ਨ ਪਿੰਡ ਕੋਟ ਕੋਟ ਖੁਰਦ, ਜ਼ਿਲ੍ਹਾ ਫਿਰੋਜ਼ਪੁਰ, ਫੋਨ ਨੰਬਰ 7973070893। ਧੰਨਵਾਦ ਬਈ।
ਬਾਕੀ ਬਾਈ ਦਾ ਨੰਬਰ ਜਿਹੜਾ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਬਾਕੀ ਇਹ ਚੋ ਕੇ ਦਿਖਾਉਣ ਦਾ ਮਤਲਬ ਸਾਡਾ ਇਹੀ ਹੁੰਦਾ ਲੱਖੇ, ਪਸ਼ੂ ਸੀਲ ਸਲਾਗਾ ਚੋਣ ਚਾਣ ਦਾ ਪਤਾ ਲੱਗ ਜਾਂਦਾ ਹਨਾ।
ਹਾਂਜੀ ਬਈ,
ਬਾਕੀ ਰਕਮ ਤੁਸੀਂ ਲਾਉਣੀ ਆ ਨਾ, ਤਾਂ ਤੂੰ ਪਾਟਾ ਨੋਟ ਫੜਨਾ ਕਿਸੇ ਤੋਂ ਬਾਈ, ਤੇ ਅਗਲਾ ਆਪਦੀ ਮਾੜੀ ਚੀਜ਼ ਕਾਹਤੋਂ ਲਵੇ, ਆਪਦੀ ਦੋ ਡੰਗ ਤਿੰਨ ਡੰਗ ਤਸੱਲੀ ਕਰਕੇ ਜੋ ਤੁਹਾਡੀ ਤਸੱਲੀ ਹੁੰਦੀ ਆ ਉਦੋਂ ਲੈ ਕੇ ਜਾਓ ਬਾਈ ਕਿ ਨਹੀਂ।
ਹਾਂਜੀ ਹਾਂਜੀ ਬਈ। ਬਾਕੀ ਹਰਿੰਦਰ ਆਪਾਂ ਇੱਕ ਗੱਲ ਹੋਰ ਵੀਡੀਓ 'ਚ ਕਹਿ ਆ ਬਈ, ਕੋਈ ਬੰਦਾ ਆਪ ਨੂੰ 20,000 ਰੁਪਇਆ ਬਿਆਨਾ ਦੇ ਜਾਵੇ, ਆਪਾਂ 28 29 ਕਿਲੋ ਦੁੱਧ ਹਨਾ ਆਪਣੇ ਘਰੋਂ ਚਵਾ ਕੇ ਦੇ ਦਾਂਗੇ ਬਈ। ਆਪਾਂ ਨੂੰ ਅਗਲੀ ਸੇਵਾ ਦਾ ਨਹੀਂ ਪਤਾ ਕਿਹੋ ਜਿਹੀ ਹੋਊਗੀ ਕਿਹੋ ਜਿਹੀ ਨਾ ਹੋਊਗੀ ਹਨਾ। ਤੇ ਕਿਸੇ ਵੀਰ ਭਰਾ ਨੂੰ ਕੋਈ ਮਨ 'ਚ ਕਿਸੇ ਦੇ ਵੀ ਵਹਿਮ ਆ ਬੈਠੇ ਦੇ ਬਈ ਫੋਨ 'ਚ ਹਨਾ ਵੀ ਬਈ ਨਾ ਦੁੱਧ ਨਹੀਂ ਦਿੰਦੀ, ਆਪਾਂ ਨੂੰ 20,000 ਰੁਪਇਆ ਬਿਆਨਾ ਦਿਓ ਬਈ, ਆਪਾਂ 28 ਤੋਂ 29 ਕਿਲੋ ਦੁੱਧ ਆਪਣੇ ਘਰੋਂ ਅੱਜ ਤੋਂ 10 ਦਿਨਾਂ ਨੂੰ ਚੋ ਕੇ ਲੈ ਜਾਓ ਬਈ।
ਬਸ ਠੀਕ ਆ ਨਾ ਵੀ ਇਹ ਉੱਪਰ ਤਾਂ ਕੁਛ ਨਹੀਂ ਰਹਿ ਗਿਆ ਕਿ ਨਹੀਂ। ਬਾਕੀ ਊਂ ਵੀ ਲੇਵਾ ਜਿਵੇਂ ਮੈਂ ਤਾਜੀ ਦੇਖੋ ਲਿਫਾਫੇ ਵਾਂਗੂ ਨੁੱਚੜ ਗਿਆ ਨਾ, ਉਹਦੇ ਪਤਾ ਲੱਗਦਾ ਵਾ ਕਿ ਨਹੀਂ
ਜਮਾਂ ਨੱਚੜ ਜਾਂਦਾ ਹਰਿੰਦਰ ਯਾਰ, ਉਹਦੀ ਚੱਕਰ ਵਾਲੀ ਗੱਲ ਹੀ ਨਹੀਂ ਯਾਰ।
ਹਨਾ। ਜਿਵੇਂ ਆਹ ਤੁਸੀਂ ਦੇਖੋ, ਜਿਵੇਂ ਇਹ ਲੇਵਾ ਜਮਾ ਉਹ ਹੋ ਗਿਆ। ਤੇ ਬਾਕੀ ਚਲੋ ਬਾਈ ਤੁਹਾਡੀ ਸਮਝ ਆ ਕਿ ਨਹੀਂ, ਬਾਈ ਨੇ ਵੀ ਇਹ ਗੱਲ ਕਹਿਤੀ ਹੈ ਤੇ ਤੁਸੀਂ ਵੀ ਆਪਦਾ ਸਮਝਣਾ।
ਪਸ਼ੂ ਖਰੀਦਣਾ ਹੁੰਦਾ ਏ।
ਤੇ ਬਾਕੀ ਅੰਦਰ ਕਈ ਵਾਰ ਪਸ਼ੂ ਪਸ਼ੂ ਸੂਣ ਵਾਲੇ ਹੁੰਦੇ, ਉਹ ਆਹ ਲੈ ਵੇਖ ਲਵੇ, ਜਿਹਨੇ 2-2.5 ਮਹੀਨੇ ਚੋਣੀ ਹਨਾ, ਜੇ ਗੱਭਣ ਚੈੱਕ ਪਾਚ ਆ ਗਈ ਥੋੜਾ ਤਾਂ ਵੀ ਜਾਨ ਛਡਾ ਦੂਣਾ ਇਹਨੇ ਬਈ, ਉਹਨੇ ਦਾ ਦੁੱਧ ਪਾ ਜਾਣਾ ਤੁਸੀਂ ਜਿੰਨਾ ਇਹਦੇ ਪੈਸੇ।
ਬਿਲਕੁਲ ਹਨਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਟੀਕਾ ਭਰਿਆ ਬਾਈ ਨੇ ਦੱਸਤਾ, ਪਰ ਰਵੇ ਨਾ ਰਵੇ ਉਹ ਤੁਹਾਡੀ ਕਿਸਮਤ ਆ ਬਾਈ ਕਿ ਨਹੀਂ।
ਹਾਂ, ਆਪਾਂ ਦੱਸਤਾ ਵੀ ਕੱਲ ਭਰਾਇਆ ਬਈ, ਉਹ ਸਟਾ ਜਿਹੜਾ ਪਿਆ ਦਾ ਉਹ ਵੀ ਦੇ ਦਾਂਗੇ ਨਾਲ ਆਪਾਂ ਹਨਾ।
ਕੱਲ ਬਿਲਕੁਲ ਹਨਾ ਬਾਈ।
ਇਹਦਾ ਕੱਲ ਟੀਕਾ ਭਰਾ ਦਾ, ਵਿਚਾਰੀ ਥੱਲੇ 12 ਕਿਲੋ ਦੁੱਧ ਆ, 26,000 ਚ ਤੁਸੀਂ ਮਹੀਨੇ ਚ ਦੁੱਧ ਪੀ ਲੈਣਾ। ਤੇ ਤੋਂ ਬਾਅਦ 'ਚ ਤੁਸੀਂ ਭਾਵੇਂ ਕਿਸੇ ਨੂੰ ਦਾਨ ਕਰ ਦਿਓ ਬਾਈ, ਤੇ ਭਾਵੇਂ ਤੋਕੜ ਗੱਭਣ ਨੂੰ 50,000 ਰੁਪਏ ਦੀ ਵੇਚ ਲਿਓ ਬਾਈ।
ਬਿਲਕੁਲ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕੋਈ ਵੀ ਜਾਨਵਰ ਖਰੀਦਣਾ ਆਪਦੀ ਤਸੱਲੀ ਪਰਖ ਤੇ ਆਪਦੀ ਸਮਝ ਦੇ ਨਾਲ ਖਰੀਦਣਾ। ਦੁੱਧ ਆਪਾਂ ਚੋ ਕੇ ਦਿਖਾਤਾ ਏ, ਹੋਰ ਬਾਕੀ ਸਾਰੀ ਚੀਜ਼ ਤੁਹਾਡੇ ਸਾਹਮਣੇ ਆ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।